ਮੈਂ ਤਾਰੀ ਕਿਵੇਂ ਸੋਚਾਂ 'ਚ ਬੈਠਾ ਬਾਈ?
ਉਹ ਜਾਲੀ ਵੀ ਪੁੱਛੇ ਨਾ, ਬਹਿ ਜਾ ਤੂੰ।
ਉਹ ਬਾਈ, ਕੀ ਹੋ ਗਿਆ?
ਗੱਲੇ ਨਾ ਛੇੜ ਯਾਰ ਜੀ, ਭੈਣ ਦੇ ਡਾਂਗ ਦਿੱਤਾ ਕਜੇ ਖਾਨੇ ਤੇ।
ਕੀ ਹੋ ਗਿਆ ਬਾਈ?
ਜੇ ਤਾਂ ਵਿਹਲਾ ਬਹਿਣਾ ਗਾ, ਇਹ ਲੋਕ ਸਾਲੇ ਵਿਹਲਾ ਨਹੀਂ ਬੈਠਣ ਦਿੰਦੇ। ਜੇ ਕੰਮ ਕਰਦਾ ਗਾ ਤਾਂ ਮੇਰੇ ਸਾਲੇ ਕੰਮ ਤੇ ਨਹੀਂ ਕਰਦੇ ਹੈਗੇ ਇਹ ਸਾਲੇ।
ਇਹ ਬਾਈ ਅੱਛਾ ਬਾਈ, ਹੋ ਕੀ ਗਿਆ? ਤੂੰ ਉਦਾਸ ਜਿਹਾ ਕਿਉਂ ਬੈਠਾ ਯਾਰ ਬਾਈ?
ਉਹ ਉਦਾਸ ਤਾਂ ਯਾਰ ਅੱਜ ਫੇਰ ਕੰਮ ਚੱਲਦਾ ਚੱਲਦਾ ਖੜ ਗਿਆ।
ਬਈ ਕੀ ਹੋ ਗਿਆ ਯਾਰ?
ਉਹ ਟਰੈਕਟ ਖੜ ਗਿਆ ਅੱਜ ਫੇਰ।
ਟਰੈਕਟਰ ਫੇਰ ਖੜ ਗਿਆ? ਇੱਕ ਤਾਂ ਬਾਈ ਜਦੋਂ ਤੂੰ ਕੰਮ ਕਰਦਾ ਨਾ, ਆਪਣੇ ਜਿਹੜੇ ਪਿੰਡ ਦੇ ਲੋਕ ਨੇ, ਇਹ ਸਾਲੇ ਪੱਕੇ ਭੈਣ ਚੋਦ ਨੇ, ਕਿਸੇ ਦਾ ਕੰਮ ਚੱਲਦਾ ਦੇਖ ਕੇ ਸਾਲੇ ਮੱਚਦੇ ਬਹੁਤ ਨੇ।
ਹੋਰ। ਹੂੰ ਹੂੰ। ਉਹੀ ਗੱਲ ਹੋ ਰਹੀ ਆ।
ਹੁਣ ਤੂੰ ਇਹ ਲਾ ਲੈ ਵੀ ਤੂੰ ਕੰਮ ਕਰਦਾ, ਸਾਲੇ ਆਪ ਤਾਂ ਕੰਮ ਕਰਨ ਜੋਗੇ ਹੈ ਨਹੀਂ, ਫਿਰ ਦੂਜੇ ਬੰਦੇ ਨੂੰ ਦੇਖ ਕੇ ਸਾਲੇ ਮੱਚਦੇ ਨੇ। ਹੁਣ ਫਿਰ ਮੈਂ ਹੁਣ ਅਮਲੀ ਨੂੰ ਕਹਿ ਦਿੰਦੇ ਨੇ, ਅਮਲੀ ਬੋਲਦਾ, ਅਮਲੀ ਬੋਲੇ ਨਾ।
ਗੱਲ ਤਾਂ ਅਮਲੀਆ ਤੇਰੀ ਸਹੀ ਆ ਜਮਾ, ਇੰਨਾ ਦੁਖੀ ਕਰ ਕੇ ਨਾ ਇਹਨੇ ਭੈਣ ਚੋਦਾਂ ਨੇ ਛੱਡ ਦੇ ਕਰਨਾ ਯਾਰ।
ਤੂੰ ਮੇਰੀ ਇੱਕ ਗੱਲ ਸੁਣ, ਤੜਕੀ ਨਾ ਕੀ ਕਰਿਆ ਕਰ, ਮੇਰੇ ਸਾਲਿਆਂ ਨੂੰ ਗਾਲ ਕੱਢ ਕੇ ਤੁਰਿਆ ਕਰ।
ਹਾਂ।
ਜਿਹੜੇ ਸਾਲੇ ਪੁੱਠਾ ਕਰਦੇ ਨੇ, ਸਾਲੇ ਉਹਨਾਂ ਨੂੰ ਵੀ ਪੁੱਠਾ ਹੋ ਜੂ। ਅਮਲੀ ਤਾਂ ਤੜਕੀਆਂ ਹੀ ਕਰਦਾ, ਜਿਹੜਾ ਕੋਈ ਅਮਲੀ ਨੂੰ ਛੇੜੇ ਮੈਂ ਤਾਂ ਗਾਲ ਕੱਢ ਕੇ ਜਾਂਦਾ, ਸਾਲਾ ਦੁੱਗਣਾ ਨਸ਼ਾ ਹੁੰਦਾ ਬਾਈ।
ਸਹੀ ਗੱਲ ਆ ਅਮਲੀਆ ਤੇਰੀ, ਤਾਂ ਹੀ ਨਜ਼ਾਰੇ ਲੈਂਦਾ ਤੂੰ ਓਏ।
ਬਾਈ ਨਜ਼ਾਰੇ ਲੈਂਦੇ ਤੜਕੀ ਮੇਰੇ ਸਾਲੇ ਜਿੰਨੇ ਨਜ਼ਰਾਂ ਵਾਲੇ ਨੇ, ਸਾਰਿਆਂ ਦਾ ਨੋ ਲੈ ਕੇ ਗਾਲ ਕੱਢ ਕੇ ਜਾਂਦਾ ਅਮਲੀ, ਨਜ਼ਾਰੇ ਲੈਂਦੇ ਆ ਬਾਈ। ਸਾਲੀ ਨਸ਼ਾ ਵੀ ਦੁੱਗਣਾ ਕਰਦੀ ਹੈ।
ਠੀਕ ਆ।
ਤੂੰ ਕੱਲ ਨੂੰ ਬਈ ਮੇਰੀ ਗੱਲ ਮੰਨ ਕੇ ਹੀ ਕਰੀ, ਦੇਖੀ ਸਾਲੇ ਫਿਰ ਕਿਵੇਂ ਡਿੱਗਦੇ ਨੇ ਸਾਰੇ ਸਾਲੇ ਨਜ਼ਰਾਂ ਲਾਉਣ ਵਾਲੇ।
ਪੱਕੀ ਗੱਲ ਆ ਬਈ ਤੇਰੀ, ਕੱਲ ਤੋਂ ਫਿਰ ਐਂ ਕਰੂੰਗਾ ਮੈਂ ਹੁਣ ਯਾਰ।
ਕਰ ਲਓ ਬਾਈ, ਤੂੰ ਇਹ ਕੰਮ ਕਰਿਆ ਕਰ, ਦੇਖੀ ਸਾਲਾ ਕਿਵੇਂ ਆਪਣੀ ਗੱਡੀ ਚੱਲਦੀ ਹੈ, ਸਾਲੇ ਮੱਚਣ ਵਾਲੇ ਤਾਂ ਮੱਚੀ ਜਾਂਦੇ ਹੁੰਦੇ ਨੇ, ਸਾਲਿਆਂ ਨੂੰ ਆਪੇ ਪਤਾ ਲੱਗੂ ਵੀ ਕਿਵੇਂ ਮੱਚੀਦਾ ਬਾਈ।
ਇਹ ਗੱਲ ਤੇਰੀ ਸਹੀ ਆ ਅਮਲੀਆ, ਪਹਿਲਾਂ ਤੂੰ ਕਿਉਂ ਨਹੀਂ ਮਿਲਿਆ ਉਹ? ਜੇ ਮੈਨੂੰ ਪਹਿਲਾਂ ਦੱਸ ਦਿੰਦਾ ਨਾ ਤੂੰ ਇਹ ਗੱਲ ਆ।
ਓਏ ਅਮਲੀ ਤੈਨੂੰ ਪਤਾ ਜੁਗਾੜ ਲਾਉਂਦਾ ਫਿਰੀ ਜਾਂਦਾ, ਸਮਝਾਉਂਦਾ ਲੋਕਾਂ ਨੂੰ, ਹੁਣ ਫਿਰ ਉਹ ਸਮਝੇ ਨਾ ਸਮਝੇ, ਪਰ ਉਹਨਾਂ ਨੂੰ ਜ਼ਰੂਰ ਪਤਾ ਲੱਗਦਾ ਸਾਲੇ ਨਜ਼ਰਾਂ ਲਾਉਣ ਵਾਲਿਆਂ ਨੂੰ ਵੀ ਅਮਲੀ ਨੂੰ ਨਾ ਛੇੜੀਏ।
ਉਹ ਤਾਂ ਹੀ ਸਾਲੇ ਤੈਨੂੰ ਕਹੀ ਜਾਂਦੇ ਨੇ ਵੀ ਅਮਲੀ ਦਾ ਹਰਾਮੀ ਆ, ਬਹੁਤ ਵਿਗੜਿਆ ਹੋਇਆ ਬੰਦਾ ਇਹ।
ਉਹ ਵਿਗੜੇ ਹੋਏ ਬਈ ਆਪੇ ਬੁਰੇ ਲੱਗਦੇ ਆ, ਆਪਾਂ ਸੱਚੀਆਂ ਗੱਲਾਂ ਕਹਿ ਦਿੰਦੇ ਆ, ਫਿਰ ਸਾਲੀਆਂ ਲੋਕਾਂ ਨੂੰ ਬੁਰੀਆਂ ਹੀ ਲੱਗਣਗੀਆਂ, ਹੋਰ ਦੱਸ ਕੀ ਚੰਗੀਆਂ ਲੱਗਣਗੀਆਂ।
ਹੂੰ। ਗੱਲ ਤੇਰੀ ਪੱਕੀ ਅਮਲੀ ਆ, ਕੱਲ ਤੋਂ ਹੁਣ ਐਂ ਕਰੂੰਗਾ ਮੈਂ ਯਾਰ।
ਲੈ ਬਾਈ, ਫਿਰ ਹੁਣ ਅਮਲੀ ਦੀ ਰਾਇ ਮੰਨੇਗਾ, ਨਜ਼ਾਰੇ ਲਏਗਾ ਹੁਣ ਤੂੰ ਫਿਰ।
ਹਾਂ ਹਾਂ ਹਾਂ। ਠੀਕ ਆ ਬਾਈ।
ਚੰਗਾ ਫਿਰ ਬਾਈ, ਮੈਂ ਤਾਂ ਚੱਲਿਆ ਹੁਣ।
ਚੰਗਾ ਬਾਈ।
ਚੰਗਾ ਬਈ।
ਅਮਲੀ ਦੀ ਗੱਲ ਤਾਂ ਹੈਗੀ ਆ ਸਹੀ। ਕਹਿੰਦਾ ਬੰਦਾ ਦੇਖਣ ਨੂੰ ਇਹ ਊਈਂ ਅਮਲੀ ਜੀ ਲੱਗਦਾ ਦੀ ਆ ਯਾਰ ਹਨਾ, ਪਰ ਗੱਲ ਬੜੀ ਵਧੀਆ ਸੁਣਾ ਕੇ ਗਿਆ ਹੈਗਾ। ਸਹੀ ਗੱਲ ਆ, ਅਮਲੀ ਕੋਈ ਵੀ ਮਾਂ ਦੀ ਕੁੱਖ 'ਚ ਤਾਂ ਨਹੀਂ ਜੰਮਦਾ, ਇਹ ਸਾਲੇ ਲੋਕ ਹੀ ਅਮਲੀ ਬਣਾਉਂਦੇ ਨੇ ਬੰਦੇ ਨੂੰ। ਜਦੋਂ ਮੇਰੇ ਸਾਲੇ ਕੰਮ ਕਰਦੇ ਨੂੰ ਦੇਖ ਨਹੀਂ ਸਕਦੇ ਨਾ, ਤਾਂ ਫਿਰ ਅੱਕਿਆ ਹੋਇਆ ਬੰਦਾ ਫਿਰ ਹੋਰ ਕਰੇ ਵੀ ਕੀ, ਨਸ਼ੇ ਦਾ ਆਸਰਾ ਲੈ ਜਾਂਦਾ। ਨਸ਼ੇ ਦਾ ਆਸਰਾ ਲੈ ਕੇ ਜਦੋਂ ਨਸ਼ੇ ਦਾ ਆਦੀ ਹੋ ਜਾਂਦਾ ਗਾ, ਫਿਰ ਉਹਨੂੰ ਅਮਲੀ ਕਹਿਣ ਲੱਗ ਜਾਂਦੇ ਨੇ। ਭੈਣ ਜਦੋਂ ਪਹਿਲਾਂ ਕੰਮ ਕਰਦੇ ਨੂੰ ਚੱਲਦੇ, ਫਿਰ ਜਦੋਂ ਅਮਲੀ ਬਣ ਜਾਂਦਾ ਫਿਰ ਨਸ਼ਾ ਕਰਦੇ ਨੂੰ ਚੱਲਦੇ। ਇਹ ਤਾਂ ਨਹੀਂ ਜਿਉਣ ਦਿੰਦੇ। ਇਹ ਤਾਂ ਫਿਰ ਅਮਲੀ ਵਾਲੀ ਗੱਲ ਹੈ ਵੀ ਤੜਕੀ ਗਾਲ ਕੱਢ ਇਹਨਾਂ ਨੂੰ, ਆਪਦੇ ਕੰਮ ਤੇ ਚੱਲ। ਗੱਲ ਸਹੀ ਆ ਅਮਲੀ ਦੀ। ਹੁਣ।